ਆਵਾਜ਼ ਵੂਜ ਪੂਰੀ ਵਧੀਆ ਬਾਈ, ਓਕੇ ਦੀ ਰਿਪੋਰਟ ਹੈ। ਚਲਾਈ ਚਲੂਈ ਦਾ ਪੂਰਾ ਪਾਸ ਹੈ ਟਰੈਕਟਰ, ਠੀਕ ਹੈ। ਇੰਜਣ ਦੀ ਬਲੋ ਬਲੂ ਭੋਰਾ ਨਹੀਂ ਹੈਗੀ ਬਾਈ, ਜੇ ਬਾਹ ਕੇ ਤਸੱਲੀ ਕਰ ਲਓ ਟਰੈਕਟਰ ਦੀ। ਠੀਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਐਤਵਾਰ ਹੈ, ਘਰੇ ਅੱਜ। ਤੇ ਅੱਜ ਵੀ ਬਾਈ ਕੰਮ ਸੀਗੇ ਛੋਟੇ ਮੋਟੇ ਜਿਹੇ, ਇੱਕ ਜਾਣਾ ਸੀਗਾ ਇੱਕ ਦੋ ਜਗ੍ਹਾ, ਖੇਤਾਂ 'ਚ ਕੰਮ ਸੀਗਾ। ਤੇ ਮੀਂਹ ਅੱਜ ਥੋੜ੍ਹਾ ਜਿਹਾ ਫੇਰ ਪੈ ਗਿਆ ਬਾਈ, 15 ਕੁ ਮਿੰਟ ਮੀਂਹ ਪਿਆ, ਵਧੀਆ ਪੈ ਗਿਆ ਯਾਨੀ ਕਿ। ਤੇ ਕੱਲ੍ਹ ਵੀ ਆਪਾਂ ਤੁਹਾਨੂੰ ਟਰੈਕਟਰ ਦਿਖਾਇਆ ਸੀਗਾ Farmtrac 45 2002 ਮਾਡਲ। ਅੱਜ ਇੱਕ ਤੁਹਾਨੂੰ ਹੋਰ ਟਰੈਕਟਰ ਦਿਖਾਉਣਾ 475, ਵਧੀਆ ਟਰੈਕਟਰ ਹੈ ਜੀ, ਰੇਟ ਵੀ ਜਾਇਜ਼ ਹੈ, ਟਰੈਕਟਰ ਵੀ ਵਧੀਆ ਹੈ। ਤੇ ਦੋ ਟਰੈਕਟਰ ਹੈ ਆਪਣੇ ਕੋਲ ਫਿਲਹਾਲ, ਤੇ ਦੋਨੋਂ Farmtrac ਕੱਲ੍ਹ ਤੁਹਾਨੂੰ ਦਿਖਾਇਆ ਸੀਗਾ ਜੀ। ਕੱਲ੍ਹ ਬਾਈ ਸਾਰਾ ਕੁਝ ਦੱਸਿਆ ਸੀ ਟਰੈਕਟਰ ਬਾਰੇ, ਫਿਰ ਵੀ ਬਹੁਤ ਸਾਰੇ ਵੀਰ ਉਹੀ ਗੱਲਾਂ ਬਾਤਾਂ, ਅੱਜ 50 ਫੋਨ ਆਏ, ਸਾਰਿਆਂ ਨੇ ਉਹੀ ਗੱਲਾਂ ਪੁੱਛੀਆਂ ਦੁਬਾਰਾ, ਕਿੰਨਾ ਮਾਡਲ ਆ ਬਾਈ, ਕਿੰਨੇ ਟਾਇਰ ਹੈ, ਕਿੱਥੇ ਦਾ ਨੰਬਰ ਹੈ। ਠੀਕ ਹੈ ਜੀ, ਮੈਂ ਕਹਿੰਦਾ ਬਾਈ ਦੋ ਤਿੰਨ ਵੀਰਾਂ ਨਾਲ ਤਾਂ ਬਹਿਸਬਾਜ਼ੀ ਵੀ ਹੋਈ ਹੈ। ਮੈਂ ਕਿਹਾ ਬਾਈ ਦੱਸਿਆ ਵਾ ਤਾਂ ਹੈ, ਫੇਰ ਉਹੀ ਗੱਲਾਂ ਕਾਹਤੇ ਪੁੱਛੀ ਜਾਂਦੇ ਆ। ਠੀਕ ਹੈ ਜੀ, ਚਲੋ 475 ਵੀ ਤੁਹਾਨੂੰ ਦਿਖਾਉਣਾ ਅੱਜ। ਕੋਈ ਮੇਰਾ ਵੀਰ ਲੈਣ ਵਾਲਾ ਚਾਹਵਾਨ ਹੋਇਆ ਤਾਂ ਵੀਡੀਓ ਦੇਖ ਲਿਓ, ਜੋ ਵੀ ਗੱਲਬਾਤ ਹੈ ਜਾਣਕਾਰੀ ਤੁਹਾਨੂੰ ਵੀਡੀਓ 'ਚ ਦੇ ਦੇਣੀ ਹੈ ਜੀ, ਬਣੇ ਰਹੋ ਵੀਡੀਓ 'ਚ। ਤੇ ਲੋ ਜੀ ਮਿੱਤਰੋ, ਆਹ ਟਰੈਕਟਰ ਹੈ ਜੀ 475 DI 1998 model, Punjab number, Khaira ਦਾ ਨੰਬਰ ਹੈ ਜੀ, PB 27। ਤੇ ਟਰੈਕਟਰ A to Z ਸਾਰੇ ਹੀ ਓਰੀਜਨਲ ਹੈ ਜੀ, ਰਿਮਾਂ ਤੇ ਲੈ ਕੇ ਮਗਰਾੜ ਸ਼ੋ, ਠੀਕ ਹੈ ਜੀ, ਤੇ ਬਾਡੀ ਲਾਈਨ ਦਾ ਸਾਰਾ ਹੀ। ਪਿਛਲੇ ਟਾਇਰ ਬਾਈ ਤਕਰੀਬਨ 60 ਪੈਸੇ ਆ 13 ਦੇ, ਮੂਹਰਲੇ ਟਾਇਰ ਤਕਰੀਬਨ ਹੈਗੇ 70 ਪੈਸੇ। ਠੀਕ ਹੈ ਜੀ, ਟਰੈਕਟਰ ਸਾਰਾ ਪੱਧਰਾ ਹੈ ਬਾਈ, ਥੋੜ੍ਹਾ ਜਿਹਾ ਉਹ ਹੋਇਆ ਵਾ, ਗਾਰੇ ਗੁਰੇ 'ਚ ਚੱਲਿਆ ਵਾ ਥੋੜ੍ਹਾ ਜਿਹਾ, ਕੱਦੂ ਕੁੱਦੂ ਤਾਂ ਵੈਸੇ ਕਰਿਆ ਨਹੀਂ, ਥੋੜ੍ਹੇ ਜਿਹੇ ਖੇਤ ਗਿੱਲੇ ਹੋਏ ਵੇ ਤੇ ਜੀ। ਪੂਰਾ ਵਧੀਆ ਟਰੈਕਟਰ ਆ ਬਾਈ, ਘਰ ਰੱਖਣ ਵਾਲਾ, ਜ਼ਿਮੀਂਦਾਰ ਬੰਦੇ ਕੋਲੋਂ ਟਰੈਕਟਰ ਆਇਆ ਬਾਈ। ਆਪਣੇ ਕੋਲ ਬਾਈ ਜਿੰਨੇ ਵੀ ਟਰੈਕਟਰ ਆਉਂਦੇ ਨੇ ਸਾਰੇ ਜ਼ਿਮੀਂਦਾਰ ਭਰਾ ਦੇ ਹੀ ਆਉਂਦੇ ਨੇ। ਆਪਾਂ ਆਪਣੇ ਕੋਲ ਕੋਈ ਜਿੰਨੇ ਟਰੈਕਟਰ ਹੁੰਦੇ ਨੇ ਸਾਡੇ ਲੋਕਲ ਹੁੰਦੇ ਨੇ। ਠੀਕ ਹੈ ਜੀ, ਕੋਈ ਆਪਣੇ ਤੁਹਾਨੂੰ ਟਰੈਕਟਰ ਨੂੰ ਕੋਈ ਰੰਗ ਪੇਂਟ, ਕੋਈ ਟੱਚਿੰਗ, ਕੋਈ ਹੋਰ ਛੇੜਖਾਨੀ, ਕੋਈ ਕਾਗਜ਼ ਪੱਤਰਾਂ 'ਚ ਕੋਈ ਇੱਦਾਂ ਦੀ ਗੱਲਬਾਤ ਨਹੀਂ ਮਿਲੂਗੀ, ਜੋ ਹੋਊਗੀ ਤੁਹਾਨੂੰ ਦੱਸ ਕੇ ਚੀਜ਼ ਦੇਵਾਂਗੇ। ਠੀਕ ਆ, ਬਾਕੀ ਬਾਈ ਅੱਜ ਕੱਲ੍ਹ ਸਾਰੇ ਲੋਕ ਸਿਆਣੇ ਆ, ਹਰੇਕ ਬੰਦਾ ਚੀਜ਼ ਦੇਖ ਪਰਖ ਕੇ ਲੈ ਕੇ ਜਾਂਦਾ। ਸਾਡੀ ਕੋਸ਼ਿਸ਼ ਹੁੰਦੀ ਵੀ ਵਧੀਆ ਟਰੈਕਟਰ ਲਈਏ। ਠੀਕ ਹੈ ਜੀ, ਸਾਡੇ ਕੋਲ ਜ਼ਿਆਦਾਤਰ ਟਰੈਕਟਰ ਵਿੱਚੇ ਆਉਂਦੇ ਆ ਬਾਈ, ਨਵਿਆਂ 'ਚ ਘੱਟ ਹੁੰਦੇ ਆ। ਠੀਕ ਹੈ ਜੀ, ਕਿਉਂਕਿ ਕਈ ਵਾਰ ਉੱਪਰ ਜਗ੍ਹਾ ਨਹੀਂ ਹੁੰਦੀ ਬਾਈ, ਇੱਥੇ ਲਿਆਉਂਦੇ ਆ ਟਰੈਕਟਰ। ਠੀਕ ਹੈ, ਉੱਥੇ ਆਪਣੇ ਤੁਹਾਨੂੰ ਪਤਾ ਪੂਰੇ ਪੂਰੇ ਟਰੈਕਟਰ ਖੜ੍ਹਦੇ ਨੇ। ਤੇ ਮਾਡਲ ਦੀ ਗੱਲ ਕਰੀਏ ਤਾਂ 98 ਮਾਡਲ ਹੈ ਜੀ, ਕੰਡੀਸ਼ਨ ਦਾ ਸਾਰਾ ਓਰੀਜਨਲ ਹੈ। ਟਾਇਰ ਤੁਸੀਂ ਵੀਡੀਓ 'ਚ ਸਾਫ਼ ਦੇਖ ਲਓ, ਐਕਸਾਈਡ ਕੰਪਨੀ ਦੇ ਟਾਇਰ ਹੈ ਜੀ। ਠੀਕ ਹੈ, 13 6 28 ਦੇ। ਤੇ ਬਾਕੀ ਬਾਈ ਮਗਰਾੜ ਥੋੜ੍ਹੇ ਜਿਹੇ ਸੈੱਟ ਹੋਣੇ ਵਾਲੇ ਆ, ਮਗਰਾੜ ਜਿਵੇਂ ਥੋੜ੍ਹਾ ਜਿਹਾ ਕਾਸੇ ਚੀਜ਼ 'ਚ ਫਸਿਆ ਫੁਸਿਆ ਹੁੰਦਾ, ਇੱਕ ਮਗਰਾੜ ਥੋੜ੍ਹਾ ਜਿਹਾ ਅਪਸੈੱਟ ਜਿਹਾ ਹੋਇਆ ਵਾ। ਠੀਕ ਹੈ ਜੀ, ਬਾਕੀ ਐਨ ਟਰੈਕਟਰ ਪੱਧਰਾ ਬਾਈ ਸਾਰੇ ਪਾਸੇ ਤੇ, ਫਾਲਿਆਂ ਨਾਲ ਬਾਈ ਖੇਤ ਖੂਤ ਵਾਹਿਆ, ਬਹੁਤ ਵਧੀਆ ਚਲਾਈ ਚਲੂਈ ਆ ਟਰੈਕਟਰ ਦੀ। ਠੀਕ ਹੈ ਜੀ, ਲਓ ਜੀ ਕਰੋ ਚੈੱਕ।
ਇੰਜਣ ਉਂਜਣ ਦਾ ਬਾਈ ਪੂਰਾ ਓਕੇ ਆ। ਸਭ ਤੋਂ ਬੜੀ ਗੱਲ ਬਾਈ ਆ ਵਾ ਜਿਹੜੀ ਮੈਨੂੰ ਟਰੈਕਟਰ 'ਚ ਵਧੀਆ ਲੱਗੀ ਨੇ, ਇਹਨਾਂ ਦੇ ਪਿਛਲੇ ਹਿੱਸੇ 'ਚੋਂ ਆਵਾਜ਼ ਹੁੰਦੀ ਆ ਥੋੜ੍ਹੀ ਥੋੜ੍ਹੀ ਜਿਹੀ ਘੂੰ ਘੂੰ ਦੀ। ਉਹਦਾ ਵੈਸੇ ਕੋਈ ਦਿੱਕਤ ਕੋਈ ਨਹੀਂ ਹੁੰਦੀ, ਇਹਨਾਂ ਨੂੰ ਹੁੰਦੀ ਆ, ਪਰ ਇਹ ਟਰੈਕਟਰ ਦੇ ਭੋਰਾ ਵੀ ਆਵਾਜ਼ ਨਹੀਂ ਹੈਗੀ ਬਾਈ। ਠੀਕ ਹੈ ਜੀ, ਜਮਾਂ ਹੀ ਪਿੱਛੋਂ ਤੋਂ ਜਮਾਂ ਸਾਇਲੈਂਟ ਆ ਟਰੈਕਟਰ। ਠੀਕ ਹੈ ਜੀ, ਛਤਰੀ ਹੈਗੀ ਆ ਬਾਈ, ਜੇ ਕੋਈ ਚਾਹਵਾਨ ਹੋਇਆ ਤਾਂ ਲਾ ਕੇ ਵੀ ਦੇ ਦਾਂਗੇ। ਲਓ ਜੀ, ਆਵਾਜ਼ ਅਵੂਜ਼ ਚੈੱਕ ਕਰਾਉਂਦੇ ਆ। ਮੀਟਰ ਮੂਟਰ ਦੇਖ ਲਓ, ਸਾਰੇ ਨਵੇਂ ਪਏ ਵੇ ਆ। ਲੈ ਜੀ, ਆਇਲ ਪ੍ਰੈਸ਼ਰ ਵਗੈਰਾ ਚੈੱਕ ਕਰ ਲਓ। ਆਵਾਜ਼ ਵੂਜ ਪੂਰੀ ਵਧੀਆ ਬਾਈ, ਓਕੇ ਦੀ ਰਿਪੋਰਟ ਹੈ। ਚਲਾਈ ਚਲੂਈ ਦਾ ਪੂਰਾ ਪਾਸ ਹੈ ਟਰੈਕਟਰ, ਠੀਕ ਹੈ। ਤੇ ਸੁੱਕਾ ਟਰੈਕਟਰ, ਕਿਤੋਂ ਲੀਕ ਸਲਾਬ ਨਹੀਂ ਹੈਗੀ ਟਰੈਕਟਰ ਨੂੰ, ਠੀਕ ਹੈ ਜੀ। ਥੱਲੇ ਰੰਗ ਦੇਖ ਲਓ ਕਿੰਨਾ ਬਲੈਕ ਦਾ ਵਧੀਆ ਪਿਆ। 1998 ਮਾਡਲ ਹੈ ਜੀ, ਠੀਕ ਹੈ ਜੀ। ਲਿਫਟ ਲੁਫਟ ਫੁੱਲ ਓਕੇ ਆ। ਬਾਕੀ ਬਾਈ ਆਪਾਂ ਤਾਂ ਤੁਹਾਨੂੰ ਵੀਡੀਓ 'ਚ ਸਟਾਰਟ ਕਰਕੇ ਦਿਖਾ ਸਕਦੇ ਹਾਂ, ਠੀਕ ਹੈ। ਬਾਕੀ ਫਿਲਹਾਲ ਆ ਜੀ ਆਪਣੇ ਕੋਲ ਖੇਤ ਵਿਹਲੇ ਹੀ ਪਏ ਆ ਬੂਟਿਆਂ ਬਾਟਿਆਂ ਵਾਲੇ, ਤੇ ਜਿਹਨੇ ਵੀ ਲਿਆਣਾ ਹੋਵੇ ਆਪਣੀ ਪੂਰੀ ਤਸੱਲੀ ਕਰਕੇ ਲਿਆ ਸਕਦਾ ਜੀ, ਠੀਕ ਹੈ। ਤੇ ਆਪਣੇ ਕੋਲ ਵੀ ਬਾਈ ਟਰੈਕਟਰ ਸਾਰੇ ਜ਼ਿਮੀਂਦਾਰ ਵੀਰਾਂ ਦੇ ਚੱਲੇ ਵੇ ਆਉਂਦੇ ਆ। ਅਸੀਂ ਆਪਣੀ ਤਸੱਲੀ ਕਰਕੇ ਲਿਆਉਂਦੇ ਆ, ਅਗਲੇ ਨੂੰ ਅਸੀਂ ਕਹਿੰਦੇ ਤੁਸੀਂ ਆਪਣੀ ਤਸੱਲੀ ਕਰਕੇ ਲੈ ਜਾਓ, ਠੀਕ ਹੈ ਜੀ। ਟਰੈਕਟਰ ਤੇ ਥੋੜ੍ਹੀ ਜਿਹੀ ਮਿਹਨਤ ਹੋਣੇ ਵਾਲੀ ਆ, ਰੰਗ ਰੁੰਗ ਤਾਂ ਬਹੁਤ ਵਧੀਆ ਪਿਆ ਥੱਲੇ ਤੇ ਬਾਈ, ਕਿਤੋਂ ਬਾਈ ਟਰੈਕਟਰ ਦੀ ਟੁੱਟ ਭੰਨ ਨਹੀਂ ਹੋਈ ਵੀ ਹੈਗੀ, ਠੀਕ ਹੈ ਜੀ। ਪੱਧਰਾ ਟਰੈਕਟਰ ਆ ਸਾਰਾ DI। ਇਹਨਾਂ ਦਿਨਾਂ ਵਿੱਚ ਬਹੁਤ ਡਿਮਾਂਡ ਰਹਿੰਦੀ ਹੈ। ਜਦੋਂ ਪਹਿਲਾਂ ਕੱਦੂ ਤੋਂ ਪਹਿਲਾਂ ਬਹੁਤ ਵੀਰਾਂ ਦੇ ਫੋਨ ਆਉਂਦੇ ਤੇ ਵੀ ਟਰੈਕਟਰ ਚਾਹੀਦਾ, ਜਦ ਆਪਣੇ ਕੋਲ ਕੋਈ ਹੈ ਨਹੀਂ ਤਾਂ, ਪਰ ਹੁਣ ਆਇਆ। ਜੇ ਕੋਈ ਲੋੜਵੰਦ ਵੀਰ ਹੋਇਆ, ਕਿਸੇ ਨੇ DI ਲੈਣਾ ਤਾਂ ਆ ਕੇ ਦੇਖ ਲਿਓ, ਪੂਰਾ ਵਧੀਆ ਟਰੈਕਟਰ ਹੈ ਜੀ, ਠੀਕ ਹੈ ਜੀ। ਤੇ ਹੁਣ ਗੱਲ ਕਰੀਏ ਮੁੱਲ ਦੀ। ਇਹਦਾ ਮੁੱਲ ਹੈਗਾ ਜੀ, ਇਹਦਾ ਰੇਟ ਹੈਗਾ ਸਿਰਫ ਤੇ ਸਿਰਫ 1,45,000, 1,45,000 ਮੁੱਲ ਹੈ ਜੀ। ਤੇ ਬਾਕੀ ਦਾ ਜੋ ਵੀ ਮਾਣ ਤਾਣ ਮੌਕੇ ਤੇ ਬਾਈ ਕਰ ਦਾਂਗੇ, ਠੀਕ ਹੈ ਜੀ। ਟਾਇਰ ਟੂਰ ਵਧੀਆ ਬਾਈ, ਜਿਹਨੇ 2-4 ਕਿੱਲਿਆਂ ਦੀ ਖੇਤੀ ਕਰਨੀ ਆ, ਟਾਇਰ 5-6 ਸਾਲ ਕਿਤੇ ਨਹੀਂ ਜਾਣੇ, ਠੀਕ ਹੈ ਜੀ। ਤੇ ਕਈ ਕਹਿੰਦੇ ਨੇ ਬਾਈ ਟਾਇਰ ਦੇਸੀ ਆ, ਦੇਸੀ ਟਾਇਰ ਕਿਹੜੇ ਬਾਈ ਮੁਫਤ ਪੈਂਦੇ ਆ ਵੀ, ਮੇਰੇ ਹਿਸਾਬ ਨਾਲ 22-23 ਹਜ਼ਾਰ ਦੀ ਜੋੜੀ ਹੋਊਗੀ ਦੇਸੀ ਟਾਇਰਾਂ ਦੀ ਵੀ, ਠੀਕ ਹੈ ਜੀ। ਵਧੀਆ ਜਿਹਨੇ ਕੰਮ ਸਾਰਨਾ ਬਾਈ, ਤੁਹਾਨੂੰ ਪਤਾ ਹਰੇਕ ਬੰਦੇ ਦੇ ਵੱਸ 'ਚ ਨਹੀਂ ਹੁੰਦਾ 50,000 ਦੇ ਟਾਇਰ ਪਾਉਣੇ, ਠੀਕ ਹੈ ਜੀ। ਜਿਨ੍ਹਾਂ ਕੋਲ ਹੁਣ ਇਹ ਬਜਟ ਦਾ ਟਰੈਕਟਰ, ਅਗਲਾ ਬਾਈ ਇੱਦਾਂ ਦੀ ਟਾਇਰ ਪਵਾਉਂਦਾ। ਬਾਕੀ ਕੰਮ ਸਰਨਾ ਚਾਹੀਦਾ ਬਾਈ, ਜਿਹਨੇ ਖੇਤੀ ਕਰਨੀ ਘਸੇ ਵੇ ਟਾਇਰਾਂ ਨਾਲ ਵੀ ਕਰ ਲੈਣੀ ਆ, ਠੀਕ ਹੈ ਜੀ। ਤੇ ਜੇ ਆਪਾਂ ਵੀ ਟਾਇਰ ਪਾਉਂਦੇ ਆ ਬਾਈ, ਉਹ ਵੀ ਖਰਚਾ ਟਰੈਕਟਰ ਤੇ ਹੀ ਪੈਂਦਾ। ਮੁਰਲੇ ਟਾਇਰ ਤਾਂ ਬਾਈ ਬਹੁਤ ਵਧੀਆ ਪਏ ਆ, 70-75 ਪੈਸੇ, ਪਿਛਲੇ ਟਾਇਰ ਸਹੀ 60 ਪੈਸੇ ਹੈਗੇ ਆ, ਠੀਕ ਹੈ ਜੀ। ਬਾਕੀ ਹੋਰ ਕੋਈ ਗੱਲਬਾਤ ਜਿਹੜੀ ਆਪਾਂ ਨਾ ਦੱਸੀ ਹੋਵੇ ਵੀਡੀਓ ਵੀ, ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਬੇਨਤੀ ਆਹੀ ਹੈ ਵੀਰਾਂ ਨੂੰ ਵੀ ਫੋਨ ਤੇ ਉਹੀ ਗੱਲ ਪੁੱਛਿਆ ਕਰੋ ਜਿਹੜੀ ਵੀਡੀਓ 'ਚ ਨਾ ਦੱਸੀ ਹੋਵੇ। ਜਿਹੜੀਆਂ ਗੱਲਾਂ ਦੱਸੀਆਂ ਹੁੰਦੀਆਂ, ਫੇਰ ਉਹੀ ਗੱਲਾਂ ਬਾਤਾਂ ਦੁਬਾਰਾ ਰਿਪੀਟ ਕਰਦੇ ਆ ਬਾਈ। ਉਹ ਕਈ ਵਾਰ ਹੁਣ ਜਿੰਨੇ ਫੋਨ ਆਉਂਦੇ ਹਰੇਕ ਨੂੰ ਦੱਸਣਾ ਪੈਂਦਾ ਬਾਈ ਉਹੀ ਗੱਲ, ਠੀਕ ਹੈ ਜੀ। ਕਈ ਵਾਰ ਵੀਡੀਓ ਵਧੀਆ ਚੱਲ ਜਾਂਦੀ ਆ, 50-100 ਫੋਨ ਵੀ ਆ ਦਿਹਾੜੀ ਦਾ, ਫਿਰ 100 ਵਾਰ ਉਹੀ ਗੱਲ ਦੱਸਣੀ ਔਖੀ ਲੱਗਦੀ ਹੈ ਜੀ।
ਠੀਕ ਹੈ ਜੀ। ਇੱਕ ਗੱਲ ਮੈਂ ਵੀ ਨੋਟ ਕਰੀ ਹੈ ਜੀ, ਇਹ ਬਹੁਤ ਟਾਈਮ ਹੋ ਗਿਆ ਵੀਡੀਓ ਪਾਉਂਦੇ ਨੂੰ। ਚਲੋ ਮਹਾਰਾਜ ਦੀ ਕਿਰਪਾ ਨਾਲ ਵੀਡੀਓ ਟਰੈਕਟਰ ਵੀ ਵਧੀਆ ਵਿਕਦੇ ਨੇ, ਆਪਾਂ ਐ ਨਹੀਂ ਕਹਿੰਦੇ। ਤੇ ਜਿਹੜੇ ਵੀਰ ਨੇ ਟਰੈਕਟਰ ਲੈਣਾ ਹੁੰਦਾ, ਜਿਹਨੂੰ ਲੋੜਵੰਦ ਹੁੰਦਾ, ਉਹ ਬਾਈ ਗੱਲਾਂ ਦੋ ਕਰਦਾ। ਪਹਿਲੀ ਗੱਲ ਕਰੂਗਾ, ਵੀਰੇ ਟਰੈਕਟਰ ਦੇਖਿਆ ਸੀ, ਵੀ ਅਸੀਂ ਟਰੈਕਟਰ ਦੇਖਣ ਆਉਣਾ, ਬਸ ਇੰਨੀ ਗੱਲ ਕਰੂਗਾ। ਉਹਨੇ ਹੋਰ ਕੋਈ ਗੱਲ ਨਹੀਂ ਕਰਨੀ ਹੈਗੀ। ਉਹ ਬਸ ਉਹ ਬੰਦਾ ਆ ਕੇ ਦੇਖ ਕੇ ਜਿਹਨੂੰ ਟਰੈਕਟਰ ਪਸੰਦ ਆ, ਉਹਨੇ ਸੌਦਾ ਕਰ ਲੈਣਾ ਜੀ। ਜਿਹੜੇ ਵੀਰ ਥੋੜ੍ਹਾ ਜਿਹਾ ਫੋਨ 'ਤੇ ਜ਼ਿਆਦਾ ਗੱਲਾਂ ਬਾਤਾਂ ਕਰਦੇ ਨੇ, ਬਾਈ ਕਿੰਨੇ ਦਾ ਮਿਲੂ, ਇਹਦਾ ਇੰਜਣ ਕਿੰਨਾ ਹੈ, ਇਹਦੇ 'ਚ ਆਏ ਆ, ਇਹਦੇ 'ਚ ਬਈ ਉਹ ਬੰਦੇ ਦੇਖਿਆ, ਉਹ ਬੰਦੇ ਬਸ ਫੋਨ 'ਤੇ ਹੀ ਰਹਿ ਜਾਂਦੇ ਬਾਈ, ਉਹਨਾਂ ਨਾਲ ਸੌਦਾ ਸੂਦਾ ਬਹੁਤ ਘੱਟ ਚਾਂਸ ਆ ਬਣਨ ਦੇ। ਮੇਰਾ ਵੀਰ ਕੋਈ ਗੁੱਸਾ ਵੀ ਨਾ ਕਰਿਓ ਇਸ ਗੱਲ ਦਾ, ਇਹ ਗੱਲ ਬਾਈ ਸੱਚੀ ਹੈ। ਠੀਕ ਹੈ ਜੀ, ਕਿਉਂਕਿ ਬਾਈ ਸਾਡਾ ਵੀ ਥੋੜ੍ਹਾ ਜਿਹਾ ਕੰਮ ਦਾ ਟਾਈਮ ਹੁੰਦਾ, ਫੋਨ ਇੰਨੇ ਚੱਕ ਵੀ ਨਹੀਂ ਹੁੰਦੇ। ਵਿੱਚ ਬਹੁਤ ਬੰਦੇ ਇਹ ਗੱਲ ਦਾ ਗੁੱਸਾ ਕਰਦੇ ਆ, ਬਾਈ ਤੁਸੀਂ ਵੀਡੀਓ ਪਾਉਂਦੇ ਫੋਨ ਨਹੀਂ ਚੱਕਦੇ। ਪਰ ਬਾਈ ਕਈ ਵਾਰ ਮਜਬੂਰੀ ਹੋ ਜਾਂਦੀ ਹੈ ਜੀ। ਠੀਕ ਹੈ, ਤੇ ਪਿੱਛੇ ਤੋਂ ਹੁੱਕ ਹੱਕ ਦੇਖ ਲਓ, ਚਲਮੀ ਲੱਗੀ ਹੋਈ ਆ ਬਾਈ। ਠੀਕ ਹੈ ਜੀ, ਤੇ ਬਾਕੀ ਜੋ ਵੀ ਗੱਲਬਾਤ ਹੈ, ਸਰ ਆਹ ਮਰਾੜ ਥੋੜ੍ਹਾ ਸੈੱਟ ਹੋਣਾ ਬਾਈ। ਠੀਕ ਹੈ, ਮਰਾੜ ਉੱਦਾਂ ਪੱਧਰਾ ਬਾਈ, ਪਿੱਛੇ ਤੇ ਲਾਈਟਾਂ ਲੂਟਾਂ ਬਾਈ ਪਹਿਲੇ ਨਹੀਂ ਹੈਗੀਆਂ ਨਾਲ। ਠੀਕ ਹੈ ਜੀ, ਮਰਾੜ ਥੋੜ੍ਹਾ ਸਿੱਧਾ ਹੋਣਾ ਇਹਨੂੰ, ਡੈਂਟਰ ਕੋਲ ਮਾੜਾ ਜਿਹਾ ਸੈੱਟ ਹੋ ਗਿਆ, ਬਾਕੀ ਓਕੇ ਆ। ਸਟਿੱਕਰ ਸਟੁੱਕਰ ਦੇ ਲਓ ਮਰਾੜਾਂ ਦੇ ਸਾਰੇ ਨਾਲ ਦੇ ਲੱਗੇ ਹੋਏ ਨੇ। ਬੈਟਰੀ ਓਕੇ ਆ ਬਾਈ ਜਮਾਂ ਹੀ। ਤੇ ਜਿਹਨੇ ਵੀ ਲੈਣਾ ਹੋਇਆ ਆਪਣੇ ਪਿੰਡੇ ਖੜਾ ਬਾਈ, ਪਿੰਡ ਝੱਲੀਆਂ ਖੁਰਦ, ਮਾਲਾਂ ਝੱਲੀਆਂ ਦੋਨੇ ਇਕੱਠੇ ਪਿੰਡ ਆ, ਬੇਲਾ ਰੋਡ ਤੇ ਪਿੰਡ ਪੈਂਦਾ। ਉੱਥੇ ਆ ਕੇ ਟਰੈਕਟਰ ਦੇਖ ਲਿਓ ਜੀ। ਤੇ ਨੰਬਰ ਖੈੜ ਦਾ ਜੀ, PB 27, ਆਹ ਦੇਖ ਲਓ PB 27 number ਹੈ। ਤੇ ਬਾਕੀ Farmtrac 45 ਵੀ ਕੱਲ੍ਹ ਤੁਹਾਨੂੰ ਦਿਖਾਇਆ ਸੀਗਾ ਜੀ, 2002 ਮਾਡਲ। ਇਹਦਾ ਨੰਬਰ HR ਹੈ ਜੀ, ਹਰਿਆਣਾ ਨੰਬਰ। ਟਾਇਰ ਬਾਈ ਇਹਦੇ ਘੱਟ ਨੇ, ਮੁਰਲੇ ਟਾਇਰ ਤਾਂ ਬਾਈ ਹੈਗੇ ਆ ਤਕਰੀਬਨ 40 ਕੁ ਪੈਸੇ, ਪਿਛਲੇ ਟਾਇਰ ਤਾਂ ਪੈਣੇ ਹੀ ਆ ਤਕਰੀਬਨ, ਘਸੇ ਵੀ ਮੰਨ ਲਓ ਵੀ ਪੈਣੇ ਹੀ ਆ ਟਾਇਰ। ਠੀਕ ਹੈ ਜੀ, ਟਰੈਕਟਰ ਬਹੁਤ ਵਧੀਆ ਬਾਈ, ਇੰਜਣ ਗੇਅਰ ਦਾ ਪੂਰੀ ਪੂਰੀ ਫੁੱਲ ਤਸੱਲੀ ਆ। ਮਰਾੜਾਂ ਤੇ ਟੇਪ ਹੋਈ ਹੋਈ ਹੈ ਜੀ। ਠੀਕ ਹੈ, ਮਰਾੜਾਂ ਤੇ ਥੋੜ੍ਹਾ ਥੋੜ੍ਹਾ ਉੱਪਰ ਬਾਈ ਰੰਗ ਥੋੜ੍ਹਾ ਜਿਹਾ ਉਹ ਸੀਗਾ, ਟੇਪ ਹੋਈ ਹੋਈ ਆ। ਬਾਕੀ ਮਰਾੜ ਸਾਰੇ ਓਰੀਜਨਲ ਆ, ਕਿਤੇ ਟਾਂਕਾ ਨਹੀਂ ਹੈਗਾ ਮਰਾੜਾਂ ਨੂੰ। ਸ਼ੋਅ ਦਾ, ਬਾਡੀ ਦਾ, ਕੱਲ੍ਹ ਮੈਨੂੰ ਕਈ ਵੀਰਾਂ ਨੇ ਕਿਹਾ ਵੀ ਟਰੈਕਟਰ ਰੰਗ ਹੋਇਆ ਵਾ। ਜੇ ਟਰੈਕਟਰ ਰੰਗ ਹੋਇਆ ਹੋਇਆ ਬਾਈ, ਟਰੈਕਟਰ ਬਿਨਾਂ ਪੈਸਿਆਂ ਦੇ ਦਊਂਗੇ, ਇਹ ਵੀ ਗਰੰਟੀ ਹੈ ਜੀ। ਠੀਕ ਆ, ਕੋਈ ਉਰੇ ਬਾਈ ਆਪਣਾ ਰੰਗ ਪੇਂਟ ਵਾਲਾ ਜਾਂ ਕੋਈ ਤਿਆਰ ਹੋਇਆ ਕੋਈ ਚੱਕਰ ਹੀ ਨਹੀਂ ਹੈਗਾ, ਜਿੱਦਾਂ ਆਇਆ ਤੁਹਾਨੂੰ ਉੱਦਾਂ ਹੀ ਟਰੈਕਟਰ ਮਿਲੂ। ਠੀਕ ਹੈ ਜੀ, ਸਟਾਰਟ ਸਟੂਟ ਕਰਕੇ ਦਿਖਾਉਂਦੇ ਆ ਤੁਹਾਨੂੰ ਇਹ ਵੀ ਟਰੈਕਟਰ ਆਪਾਂ। ਤੇ ਆਹ ਬਾਈ ਜਿਹੜਾ ਇੱਕ ਮੀਟਰ ਹੈ ਇਹਦਾ, ਇਹ ਮੀਟਰ ਟੁੱਟਿਆ ਹੋਇਆ ਜੀ ਆਹ, ਪਰ ਪੂਰਾ ਵਰਕਿੰਗ ਦੇ ਵਿੱਚ ਹੈ ਮੀਟਰ ਇਹ। ਠੀਕ ਹੈ ਜੀ, ਇਹਦਾ ਸੀਸਾ ਨਹੀਂ ਹੈਗਾ, ਤੁਹਾਨੂੰ ਸਟਾਰਟ ਕਰਕੇ ਵੀ ਦਿਖਾ ਦਿੰਦੇ ਆਪਾਂ। ਗੇਅਰਾਂ ਗੂਰਾਂ ਦਾ ਬਾਈ ਪੂਰਾ ਓਕੇ ਐਨ। ਲੈ ਬਾਈ, ਠੀਕ ਹੈ ਜੀ, ਆਵਾਜ਼ ਵੂਜ ਫੁੱਲ ਘੈਂਟ ਆ ਟਰੈਕਟਰ ਦੀ। ਇੰਜਣ ਦੀ ਬਲੋ ਬਲੂ ਭੋਰਾ ਨਹੀਂ ਹੈਗੀ ਬਾਈ, ਤੇ ਬਾਹ ਕੇ ਤਸੱਲੀ ਕਰ ਲਿਓ ਟਰੈਕਟਰ ਦੀ।
ਠੀਕ ਹੈ ਜੀ, ਰੇਟ ਇਹਦਾ ਕੱਲ੍ਹ ਵੀ ਦੱਸਿਆ ਸੀ, ਸਿਰਫ ਤੇ ਸਿਰਫ 1,45,000। ਬਾਕੀ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਕਰਾਂਗੇ। ਇੱਧਰ ਇੱਕ ਪੱਲੇ ਨੂੰ ਬਾਈ ਟੇਪ ਲੱਗੀ ਹੋਈ ਹੈ ਜੀ ਸ਼ੋਅ ਤੇ। ਠੀਕ ਹੈ ਜੀ, ਬਾਕੀ ਟਰੈਕਟਰ ਬਾਡੀ ਲਾਈਨ ਦਾ ਬਹੁਤ ਸੋਹਣਾ ਹੈ। ਰੇਟ ਬਿਲਕੁਲ ਜਾਇਜ਼ ਆ ਬਾਈ, ਇਹ ਰੇਟ ਵਿੱਚ ਫੋਰਡ ਟਰੈਕਟਰ ਮਿਲਦਾ ਨਹੀਂ, ਠੀਕ ਆ, ਆਪਾਂ ਤੁਹਾਨੂੰ ਫਾਰਮ ਟਰੈਕ ਦੇਣਾ। ਚਲਾਈ ਚਲੂਈ ਦਾ ਬਾਈ, ਗੇਅਰਾਂ ਗੂਰਾਂ ਦਾ, ਲਿਫਟ ਦਾ ਜਮਾ ਓਕੇ ਆ, ਪੂਰੀ ਤਸੱਲੀ ਕਰ ਲਿਓ। ਰਿਮਾਂ ਰੁਮਾਂ ਦਾ ਰੰਗ ਬਹੁਤ ਸੋਹਣਾ ਪਿਆ। ਸਿਰਫ ਇਹਨੂੰ ਟਾਇਰ ਲੈ ਕੇ ਪਾ ਲਿਓ 10-15 ਹਜ਼ਾਰ ਦੇ, ਜੇ ਸ਼ਾਇਦ ਆਪਣੇ ਕੋਲ ਕੋਈ ਟਾਇਰ ਆ ਗਏ ਤਾਂ ਆਪਾਂ ਵੀ ਪਾ ਸਕਦੇ ਹਾਂ ਇਹਨੂੰ। ਠੀਕ ਹੈ ਜੀ, ਤੇ ਬਾਕੀ ਕੋਈ ਹੋਰ ਗੱਲਬਾਤ, ਰੇਟ ਤਾਂ ਤੁਹਾਨੂੰ ਦੱਸਤਾ 1,45,000, ਚੱਲਵੀਂ ਹੁੱਕ ਲੱਗੀ ਹੋਈ ਹੈ ਜੀ। ਠੀਕ ਹੈ, ਇੱਧਰੋਂ ਦੇ ਲਓ, ਮਰਾੜ ਮਰੂੜ ਪੂਰੇ ਵਧੀਆ ਪਏ ਆ, ਯੂ ਪੈਪ ਲੱਗਿਆ ਹੋਇਆ ਬਾਈ। ਠੀਕ ਹੈ, ਜੇ ਸਿਰਫ ਕੱਲੀ ਛਤਰੀ ਲਾਉਣੀ ਹੋਈ ਲਵਾ ਸਕਦੇ ਇਹਨੂੰ। ਤੇ ਫੱਟੀ ਨਾਲ ਹੈ ਜੀ, ਚੱਲਵੀਂ ਹੁੱਕ ਹੈ, ਬੰਦ ਬ੍ਰੇਕਾਂ 'ਚ ਹੈ। ਨੰਬਰ ਹਰਿਆਣਾ ਹੈ, ਕਾਗਜ਼ ਪੱਤਰ ਮਿਲ ਜਾਣਗੇ ਟਰੈਕਟਰ ਦੇ। ਕਈ ਵਾਰ ਬਾਈ ਜਿਹੜੀ ਚੀਜ਼ ਕੋਲ ਹੁੰਦੀ ਨਹੀਂ ਉਹਦੇ ਫੋਨ ਆਈ ਜਾਂਦੇ, ਜਦੋਂ ਚੀਜ਼ ਹੁੰਦੀ ਆ ਉਦੋਂ ਬਹੁਤ ਸਾਰੇ ਵੀਰ ਬਾਈ ਕਰੀ ਜਾਂਦੇ ਬਾਈ ਉਹਦਾ ਹੋਰ ਬਾਈ ਇੰਨੇ ਦਾ ਦੇ ਦੇ। ਇੱਕ ਵੀਰ ਦਾ ਫੋਨ ਆਇਆ ਬਾਈ, ਲੱਖ ਰੁਪਏ ਦਾ ਦੇ ਦਿਓ ਕਹਿੰਦੇ ਟਰੈਕਟਰ। ਠੀਕ ਹੈ ਜੀ, ਤੁਸੀਂ ਤਾਂ ਬਾਈ ਨਵੇਂ ਚੋਂ ਪੈਸੇ ਕਮਾ ਲਏ ਹੋਣੇ, ਕਈ ਵੀਰ ਐਂ ਕਹਿ ਦਿੰਦੇ ਆ। ਤੇ ਚਲੋ ਇਹਨਾਂ ਗੱਲਾਂ ਦਾ ਆਪਾਂ ਜਵਾਬ ਬਾਈ ਦੇ ਨਹੀਂ ਸਕਦੇ ਇੰਨੀਆਂ ਦਾ। ਠੀਕ ਹੈ ਜੀ, ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel ਨੂੰ ਕਰਿਓ ਸਬਸਕ੍ਰਾਈਬ ਤੇ Instagram ਤੇ Facebook page ਨੂੰ ਵੀ ਜ਼ਰੂਰ ਫੋਲੋ ਕਰ ਲਿਓ ਜੀ, ਸੇਮ Jaggu Mahal ਦੇ ਨਾਮ ਤੇ ਚੱਲਦਾ। ਤੇ ਲੋਕੇਸ਼ਨ ਦੱਸਤੀ ਆਪਾਂ ਨੇ, ਕਿਸੇ ਵੀਰ ਨੇ ਹੋਰ ਵੀ ਕੋਈ ਟਰੈਕਟਰ ਲੈਣਾ ਜਾਂ ਵੇਚਣਾ ਹੁੰਦਾ ਤਾਂ ਜ਼ਰੂਰ ਕਨੈਕਟ ਕਰ ਸਕਦਾ ਜੀ। ਬਾਕੀ ਦੇ ਟਰੈਕਟਰ ਆਪਣੇ ਰੋਪੜ ਖੜ੍ਹੇ ਹੁੰਦੇ ਨੇ ਜੀ ਏਜੰਸੀ ਦੇ ਵਿੱਚ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।